ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬੀ ਨੰਬਰ 1 ਤੇ ਆਪਾਂ ਪਹੁੰਚੇ ਹਾਂ ਸਿੱਧੂਪੁਰ ਦੇ ਬ੍ਰਿਜ ਦੇ ਉੱਤੇ ਜਿਹੜਾ ਲੋਹੀਆਂ ਤੋਂ ਆ ਰਿਹਾ। ਤੇ ਇੱਥੇ ਅੱਜ ਸਵੇਰੇ ਨਾ ਲੋਹੀਆਂ ਦੇ ਤੋਂ ਨੌਜਵਾਨ ਸੀਗਾ ਜਿਹੜਾ ਉਸ ਬ੍ਰਿਜ ਦੇ ਉੱਤੋਂ ਛਾਲ ਮਾਰ ਕੇ ਥੱਲੇ ਤੇ ਹੱਤਿਆ ਕਰ ਲਈ। ਸੋ ਉਹਦੀ ਡੈੱਡ ਬੋਡੀ ਆ ਜਿਹੜੀ ਉਹ ਐਸ ਵੇਈ ਦੇ ਵਿੱਚ ਇਸ ਟਾਈਮ ਪ੍ਰਸ਼ਾਸਨ ਵਾਲੇ ਲੱਭ ਰਹੇ ਆ। ਸੋ ਆਪਾਂ ਪ੍ਰਸ਼ਾਸਨ ਵਾਲਿਆਂ ਨੂੰ ਪੁੱਛਦੇ ਆ ਕਿ ਬੋਡੀ ਲੱਭੀ ਆ ਜਾਂ ਨਹੀਂ। ਸੋ ਆਪਾਂ ਗੱਲਬਾਤ ਕਰਦੇ ਆ ਭਾਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਨਾਇਬ ਤਹਿਸੀਲਦਾਰ ਬਲਵਿੰਦਰ ਸਿੰਘ ਲੋਹੀਆਂ ਤੋਂ ਹਾਂ ਜੀ।
ਠੀਕ ਹੈ ਜੀ।
ਤੇ ਸਵੇਰੇ ਤਕਰੀਬਨ 8:15 ਵਜੇ ਬੰਦੇ ਨੇ ਇੱਕ ਛਾਲ ਮਾਰੀ ਸੀ, ਜਿਹਦਾ ਨਾਮ ਗੁਰਪ੍ਰੀਤ ਉਸ ਗੋਪੀ ਸੀਗਾ।
ਠੀਕ ਹੈ ਜੀ। ਕਿੱਥੋਂ ਦਾ ਸੀ ਉਹ?
ਉਹ ਲੋਹੀਆਂ ਦਾ ਸੀ ਜੀ, ਲੋਹੀਆਂ ਸਿਵਲ ਹਸਪੀਟਲ ਦੇ ਨਾਲ ਰਹਿੰਦਾ ਸੀਗਾ।
ਠੀਕ ਹੈ ਜੀ।
ਤੇ ਉਸ 30-32 ਸਾਲ ਦੀ ਉਮਰ ਸੀ ਅੰਦਾਜ਼ਾ ਉਹਦੀ।
ਠੀਕ ਹੈ ਜੀ।
ਇੱਕ ਬੇਟੀ ਉਹਦੀ 2.5 ਸਾਲ 2 ਸਾਲ ਦੀ, ਇੱਕ ਪਤਨੀ ਆ ਬਸ, ਹੋਰ ਕੋਈ ਮੈਂਬਰ ਨਹੀਂ ਹੈ ਪਰਿਵਾਰ ਦਾ।
ਜੀ। ਠੀਕ ਹੈ ਜੀ। ਜੀ, ਕੀ ਕਾਰਨ ਆ ਕਿ ਉਹ ਇਸ ਮਤਲਬ ਕਿ ਛਾਲ ਮਾਰ ਗਿਆ ਉਸ ਬ੍ਰਿਜ ਤੋਂ ਉੱਤੋਂ?
ਤੇ ਛਾਲ ਮਾਰਨ ਦਾ ਸਪਸ਼ਟ ਕਾਰਨ ਇਹ ਨਹੀਂ ਕੋਈ ਪਤਾ ਲੱਗਾ। ਕਹਿੰਦੇ ਸੀ ਕਿ ਕੋਈ ਬੈਂਕ ਦਾ ਲੋਨ ਹੈ ਉਹਦੇ ਸਿਰ ਤੇ, ਇੰਨਾ ਕੁ ਪਤਾ ਲੱਗਾ ਉਹਦੇ ਰਿਸ਼ਤੇਦਾਰਾਂ ਤੋਂ ਕਹਿਣ ਤੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਹੁਣ ਆਪਾਂ ਕਦੋਂ ਕੁ ਤੋਂ ਲੱਗੇ ਹੋਏ ਆ ਇੱਥੇ ਤੁਸੀਂ
ਅਸੀਂ ਜਦੋਂ ਦੀ ਸਾਨੂੰ ਇਨਫੋਰਮੇਸ਼ਨ ਮਿਲੀ, ਅਸੀਂ ਉਸ ਐਟ the time ਕੰਮ ਸਟਾਰਟ ਕਰਤਾ ਸੀਗਾ 10 ਵਜੇ ਦੇ ਕਰੀਬ। ਸਵੇਰ ਦੇ ਲੱਭ ਰਹੇ ਹਾਂ, ਪਰੰਤੂ ਅਜੇ ਤੱਕ ਸਾਨੂੰ ਇਹ ਡੈੱਡ ਬੋਡੀ ਜਿਹੜੀ ਹੈ ਨਹੀਂ ਮਿਲੀ ਹੈਗੀ ਹੈ। ਤੇ ਅਸੀਂ ਜਿਹੜਾ ਸਾਡੀ ਕੋਸ਼ਿਸ਼ ਹੈ ਉਹ ਲਗਾਤਾਰ ਹੀ ਜਾਰੀ ਹੈ।
ਕੀ ਇਹ ਕਿ ਮਤਲਬ ਕਿ ਜਿੰਨਾ ਚਿਰ ਇਹ ਡੈੱਡ ਬੋਡੀ ਲੱਭਦੀ ਨਹੀਂ, ਕੀ ਤੁਸੀਂ ਓਨਾ ਚਿਰ ਲੱਭੋਗੇ ਜਾਂ ਆਪ ਦਾ ਪੂਰਾ ਜ਼ੋਰ ਲਾ ਕੇ ਉਸ ਤੋਂ ਬਾਅਦ ਤੁਸੀਂ ਵੀ ਇੱਥੋਂ ਚਲੇ ਜਾਓਗੇ?
ਨਹੀਂ, ਅੰਦਾਜ਼ਾ ਨਹੀਂ ਹੁੰਦਾ, 48 ਕੁ ਘੰਟੇ ਵਿੱਚ, 48 ਘੰਟੇ ਬਾਅਦ ਜੇ ਡੈੱਡ ਬੋਡੀ ਹੁੰਦੀ ਹੈ ਬਾਹਰ ਆ ਜਾਂਦੀ ਹੈ, ਆਲਮੋਸਟ ਇਸ ਤਰ੍ਹਾਂ ਹੀ ਹੁੰਦਾ ਹੈਗਾ।
ਠੀਕ ਹੈ ਜੀ।
ਤੇ ਸਵੇਰੇ 8 ਵਜੇ ਹੋ ਸਕਦਾ ਸਵੇਰੇ 8 ਵਜੇ ਦੇ ਬਾਅਦ ਉਹ ਡੈੱਡ ਬੋਡੀ ਜਿਹੜੀ ਹੈ ਫੁੱਲ ਕੇ ਬਾਹਰ ਆ ਜਾਏ, ਸਾਨੂੰ ਲੱਭ ਸਕਦੀ ਹੈ।
ਹਾਂਜੀ, 48 ਘੰਟਿਆਂ ਬਾਅਦ ਉਹ ਡੈੱਡ ਬੋਡੀ ਫੁੱਲ ਕੇ ਤੇ ਉੱਪਰ ਆ ਜਾਣੀ ਹੈ।
ਉਹ ਡੈੱਡ ਬੋਡੀ ਉੱਪਰ ਆ ਜਾਂਦੀ ਹੈ ਆਮ ਤੌਰ ਤੇ ਇਸ ਤਰ੍ਹਾਂ ਹੁੰਦਾ।
ਸੋ ਪ੍ਰਸ਼ਾਸਨ ਵੱਲੋਂ ਇੱਥੇ ਇਸ ਵੇਈ ਦੇ ਵਿੱਚੋਂ ਡੈੱਡ ਬੋਡੀ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸੋ ਸ਼ਾਇਦ ਇਹਨਾਂ ਦੇ ਕੁਝ ਹੱਥ ਪੱਲੇ ਪੈ ਜੇ, ਇਹ ਲੱਭ ਰਹੇ ਆ ਪਾਣੀ ਦੇ ਵਿੱਚ, ਕਿਤੇ ਨਾ ਕਿਤੇ ਇਹਨਾਂ ਨੂੰ ਡੈੱਡ ਬੋਡੀ ਲੱਭ ਜਾਵੇ। ਪਰ ਫਿਰ ਵੀ ਜੇ ਇਹਨਾਂ ਨੂੰ ਜੇ ਡੈੱਡ ਬੋਡੀ ਨਹੀਂ ਲੱਭਦੀ ਤਾਂ 48 ਘੰਟਿਆਂ ਬਾਅਦ ਲਾਸ਼ ਜਿਹੜੀ ਉਹ ਪਾਣੀ ਦੇ ਉੱਤੋਂ ਥੱਲੇੋਂ ਉੱਪਰ ਆ ਜਾਂਦੀ ਆ। ਸੋ ਕੋਸ਼ਿਸ਼ ਇਹਨਾਂ ਦੀ ਇਹੀ ਆ ਕਿ ਆਪਾਂ ਨੂੰ ਇਹ ਡੈੱਡ ਬੋਡੀ ਜਿਹੜੀ ਲੱਭ ਜਾਵੇ ਤੇ ਜਿਹੜੇ ਪਰਿਵਾਰ ਦਾ ਜੀ ਆ ਉਹ ਉਹਨਾਂ ਦੇ ਹਵਾਲੇ ਕੀਤਾ ਜਾਵੇ। ਇਹ ਜਿਹੜੀ ਟੀਮ ਆਈ ਆ ਇਹ ਕਿੱਥੋਂ ਆਈ ਆ ਜੀ?
ਐਨਡੀਆਰਐਫ ਟੀਮ ਜੀ ਇਹ ਜਲੰਧਰ ਤੋਂ ਆਈ ਹੈ।
ਠੀਕ ਹੈ ਜੀ।
ਇਹ ਸਾਡੇ ਨਾਲ ਕਾਫੀ ਦਿਨਾਂ ਤੋਂ ਨਾਲ ਹੀ ਹੈ। ਹੜ੍ਹ ਪੀੜਤ ਨੂੰ ਵੀ ਅਸੀਂ ਕੱਢ ਰਹੇ ਹਾਂ ਨਾਲ ਨਾਲ ਦੇ ਨਾਲ, ਜਿਹੜੇ ਹੜ੍ਹ ਤੋਂ ਪੀੜਤ ਹੈ ਉਹ ਜਿਹੜੇ ਨਹੀਂ ਨਿਕਲਦੇ ਬਾਹਰ, ਉਹਨਾਂ ਨੂੰ ਸਮਾਨ ਉੱਥੇ ਮੁਹੱਈਆ ਕਰਾ ਰਹੇ ਹਾਂ।
ਠੀਕ ਹੈ ਜੀ।
ਸਾਡੀ ਡਾਕਟਰੀ ਟੀਮ ਨੂੰ ਕੱਲ੍ਹ ਮੁਹੱਈਆ ਕਰਾ ਕੇ ਆਏ ਹਾਂ ਅਤੇ ਕੱਲ੍ਹ ਉਹਨਾਂ ਨੂੰ ਰਾਸ਼ਨ ਪਾਣੀ ਵੀ ਉੱਥੇ ਉਹਨਾਂ ਦੇ ਘਰ ਵਿੱਚ, ਘਰ ਘਰ ਹਰੇਕ ਘਰ ਵਿੱਚ ਮੁਹੱਈਆ ਕਰਵਾਇਆ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਸਵੇਰ ਤੋਂ ਲੱਗੇ ਹੋਏ ਹੋ। ਸੋ ਆਪਾਂ ਚਾਹੁੰਦੇ ਹਾਂ ਕਿ ਡੈੱਡ ਬੋਡੀ ਲੱਭ ਜਾਵੇ। ਸੋ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਚਾਰ ਚੁਫੇਰੇ ਬਹੁਤ ਡੂੰਘਾ ਡੂੰਘਾ ਪਾਣੀ ਆ ਤੇ ਡੈੱਡ ਬੋਡੀ ਦਾ ਪਤਾ ਨਹੀਂ ਹੁਣ ਅੱਗੇ ਚਲੇਗੀ ਆ ਜਾਂ ਕਿ ਤੁਹਾਡੇ ਮੁਤਾਬਕ ਕੀ ਹੁੰਦਾ ਕਿ ਡੈੱਡ ਬੋਡੀ ਉੱਥੋਂ ਹੀ ਲੱਭੂ ਜਾਂ ਅੱਗੇ ਚਲੀ ਗਈ ਹੋ ਕਿਤੇ?
ਕਿਤੇ ਫਸ ਗਈ ਹੈ ਤੇ ਉੱਥੋਂ ਲੱਭ ਸਕਦੀ ਹੈ, ਜੇ ਕਿ ਨਹੀਂ ਫਸੀ ਤੇ ਫਿਰ ਉਹ ਅੱਗੇ ਵੀ ਜਾ ਸਕਦੀ।
ਜਾਂ ਮੰਨ ਲਓ ਕਿ ਥੱਲੇ ਜੇ ਗੱਬ ਦੇ ਵਿੱਚ ਫਸ ਗਈ ਹੋਈ ਫਿਰ ਉੱਥੋਂ ਹੀ ਲੱਭੂਗੀ, ਤੇ ਜੇ ਗੱਬ 'ਚ ਨਾ ਫਸੀ ਹੋਈ ਫਿਰ ਗਾਂਹ ਚੱਲ ਜੂ।
ਹਾਂਜੀ, ਉਹ ਅੱਗੇ ਜਾ ਹਾਂਜੀ, ਫਿਰ ਉਹ ਅੱਗੇ ਜਾ ਸਕਦੀ।
ਸੋ ਇਹ ਸੀ ਤੁਸੀਂ ਵਿਚਾਰ ਲੈ ਰਹੇ ਇੱਥੋਂ ਦੇ ਪ੍ਰਸ਼ਾਸਨ ਦੇ। ਸੋ ਜੇ ਲੱਭ ਰਹੇ ਸੀਗੇ ਪਰ ਹਜੇ ਤੱਕ ਕੁਝ ਵੀ ਨਹੀਂ ਪਤਾ ਲੱਗਾ। ਇਹ ਵੇਈ ਦੇ ਵਿੱਚੋਂ, ਇਹ ਜਿਹੜੀ ਵੇਈ ਆ ਇਹ ਚਿੱਟੀ ਵੇਈ ਆ, ਚਿੱਟੀ ਵੇਈ ਦੇ ਵਿੱਚ ਉਸ ਬ੍ਰਿਜ ਦੇ ਉੱਤੋਂ ਛਾਲ ਮਾਰ ਦਿੱਤੀ ਸੀ ਇੱਕ ਮੁੰਡੇ ਨੇ। ਸੋ ਉਹ ਸਵੇਰ ਦੀ ਡੈੱਡ ਬੋਡੀ ਇੱਥੇ ਲੱਭਦੇ, ਹਜੇ ਤੱਕ ਡੈੱਡ ਬੋਡੀ ਨਹੀਂ ਲੱਭੀ। साथ मैं हिंदी में ही बात करूंगा।
हाँ जी।
सो आप ये डेड बॉडी जो यहाँ पे नीचे गुम हुई है, कब से यहाँ से आप ढूंढ रहे हैं?
हम लगभग 10 बजे से के आसपास कर हम यहाँ पे आए हैं और तभी से हम, पहले हमारे पास 2 बोट थी और अभी हम लोग एक बोट के साथ में, एक बोट हमारी फतेहपुर बाजवा में भेजी है, जो वहाँ पे और भी रेस्क्यू ऑपरेशन चल रहा है, जिसमें हमने राशन सामग्री, जो राहत सामग्री है वो बांटनी है, वहाँ पे काम चल रहा है।
जी। ठीक है जी।
और अभी हम तब से लेकर लगभग अप्रोक्स 7 घंटे लगभग होने वाले हैं और हम अपना काम जारी रखे हुए हैं। कोशिश कर रहे हैं कि हर जगह हर कोने में जाके, जिसके लिए हमने पहले सिविल गाइड भी लिए थे और उनकी भी मदद ली कि कहाँ पे ऐसा हो सकता है, कहाँ पे फंस सकता है।
जी। ठीक है जी। जी।
और ये दरिया का जो पानी है लगभग लगभग 20 फुट के आसपास का है, जहाँ आप देख रहे हैं ये 10 फीट से ज़्यादा ये बम्बू है, ये भी नहीं टिक पा रहा है। तो हम अपनी तरफ से पूरी कोशिश कर रहे हैं और सिविल प्रशासन भी कोशिश में लगा हुआ है और हम भी अपना पूरी मेहनत के साथ में, लगन के साथ में, अपने बंदों के साथ में लगा हुआ हूँ।
जी।
वैसे मैं इंस्पेक्टर विनोद कुमार 13 बटालियन NDRF Ludhiana से आया हूँ, जो अभी मैं 7 बटालियन NDRF के अंडर में ड्यूटी कर रहा हूँ।
ठीक है। ਸੋ ਤੁਸੀਂ ਵਿਚਾਰ ਸੁਣੇ ਆ ਇਹਨਾਂ ਦੇ। ਇਹ ਕਹਿ ਰਹੇ ਆ ਕਿ ਅਸੀਂ ਸਵੇਰ ਦੇ 7 ਵਜੇ ਤੋਂ ਇੱਥੇ ਲੱਗੇ ਹੋਏ ਆ, ਪਰ ਹਜੇ ਸਾਨੂੰ ਹਾਂਜੀ 10 ਵਜੇ ਸੇ ਸੁਬਹ ਕੇ ਲੱਗੇ ਹੋਏ ਆ ਇਹ ਇੱਥੇ, ਪਰ ਹਜੇ ਤੱਕ ਇਹਨਾਂ ਨੂੰ ਕੋਈ ਸਫਲਤਾ ਨਹੀਂ ਮਿਲੀ।
10 बजे तक, 10 बजे से।
ਕੋਸ਼ਿਸ਼ ਇਹਨਾਂ ਦੀ ਪੂਰੀ ਆ ਕਿ ਉਹ ਡੈੱਡ ਬੋਡੀ ਲੱਭ ਜਾਵੇ। ਸੋ ਇਹ ਹੁਣ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਵਹਾਅ ਬਹੁਤ ਤੇਜ਼ ਆ। ਸੋ ਪ੍ਰਸ਼ਾਸਨ ਬਹੁਤ ਹੀ ਸੂਝ-ਬੂਝ ਨਾਲ ਇੱਥੇ ਡੈੱਡ ਬੋਡੀ ਨੂੰ ਲੱਭ ਰਹੇ ਆ।
रमेश।
ਸੋ ਤੁਸੀਂ ਦੇਖ ਰਹੇ ਸੀ ਪੰਜਾਬੀ ਨੰਬਰ 1। ਸੋ ਬਹੁਤ ਬਹੁਤ ਧੰਨਵਾਦ ਜੀ, thank you.